80 ਸਾਲਾ ਬਜ਼ੁਰਗ ਤੋਂ 4 ਔਰਤਾਂ ਨੇ ਠੱਗ ਲਏ 9 ਕਰੋੜ ਰੁਪਏ। ਜੀ ਹਾਂ, ਇਹ ਗੱਲ ਬਿਲਕੁਲ ਸੱਚ ਹੈ। Facebook ਦੀ ਯਾਰੀ ਕਿਤੇ ਤੁਹਾਨੂੰ ਵੀ ਭਾਰੀ ਨਾ ਪੈ ਜਾਵੇ। ਦਰਅਸਲ ਡਿਜੀਟਲ ਦੁਨੀਆ ਦੇ ਵਿੱਚ ਧੋਖਾਧੜੀ ਦਾ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜੋ ਕਿ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦੇਵੇਗਾ। 4 ਔਰਤਾਂ ਨੇ ਮਿਲ ਕੇ 2 ਸਾਲਾਂ ਦੇ ਵਿੱਚ ਇੱਕ 80 ਸਾਲਾ ਵਿਅਕਤੀ ਬਜ਼ੁਰਗ ਦੇ ਨਾਲ ਲਗਭਗ 9 ਕਰੋੜ ਰੁਪਏ ਦੀ ਠੱਗੀ ਮਾਰੀ ਹੈ। ਇਹ ਸਾਰੀ ਧੋਖਾਧੜੀ Facebook ਤੋਂ ਸ਼ੁਰੂ ਹੋਈ ਹੈ ਅਤੇ ਭਾਵਨਾਤਮਕ ਬਲੈਕਮੇਲਿੰਗ ਤੱਕ ਪਹੁੰਚ ਗਈ ਹੈ। ਦਰਅਸਲ ਇਹ ਸਾਰਾ ਮਾਮਲਾ ਅਪ੍ਰੈਲ 2023 ਦੇ ਵਿੱਚ ਸ਼ੁਰੂ ਹੋਇਆ, ਜਦੋਂ ਬਜ਼ੁਰਗ ਦੀ Facebook ਦੇ ਉੱਤੇ ਦੱਸਦੀ ਹੈ ਕਿ ਸ਼ਰਵੀ ਨਾਮ ਦੀ ਔਰਤ ਦੇ ਨਾਲ, ਜੋ ਕਿ ਔਰਤ ਦੇ ਨਾਲ ਦੋਸਤੀ ਹੋਈ ਤੇ ਸ਼ਰਵੀ ਨੇ ਆਪਣੇ ਆਪ ਨੂੰ ਤਲਾਕਸ਼ੁਦਾ ਅਤੇ ਦੋ ਬੱਚਿਆਂ ਦੀ ਮਾਂ ਦੇ ਵਜੋਂ ਪੇਸ਼ ਕੀਤਾ। ਗੱਲਬਾਤ ਦੇ ਵਿੱਚ ਉਸਨੇ ਆਪਣੇ ਬੱਚਿਆਂ ਦੀ ਬਿਮਾਰੀ ਅਤੇ ਮੁਸੀਬਤਾਂ ਦੀ ਝੂਠੀ ਕਹਾਣੀ ਸੁਣਾਈ। ਮਨੁੱਖਤਾ ਦੇ ਮਾਮਲੇ ਦੇ ਵਿੱਚ ਬਜ਼ੁਰਗ ਨੇ ਪਹਿਲਾਂ ਕੁਝ ਪੈਸੇ ਭੇਜੇ, ਪਰ ਇਹ ਫਿਰ ਸਿਲਸਿਲਾ ਜਾਰੀ ਰਿਹਾ। ਕੁਝ ਮਹੀਨਿਆਂ ਦੇ ਬਾਅਦ ਕਵਿਤਾ ਨਾਮ ਦੀ ਇੱਕ ਹੋਰ ਔਰਤ ਨੇ WhatsApp ਦੇ ਉੱਤੇ ਬਜ਼ੁਰਗ ਦੇ ਨਾਲ ਸੰਪਰਕ ਕੀਤਾ। ਉਸਨੇ ਭਾਵੁਕ ਅਤੇ ਆਦਰਸ਼ਕ ਸੁਨੇਹੇ ਭੇਜੇ ਅਤੇ ਪੈਸੇ ਦੀ ਵੀ ਮੰਗ ਕੀਤੀ। ਇਸ ਤੋਂ ਬਾਅਦ ਦਸੰਬਰ 2023 ਦੇ ਵਿੱਚ ਦਿਨਾਜ ਨਾਮ ਦੀ ਇੱਕ ਤੀਜੀ ਔਰਤ ਨੇ ਫੋਨ ਕੀਤਾ, ਜੋ ਕਿ ਸ਼ਰਵੀ ਦੀ ਭੈਣ ਹੋਣ ਦਾ ਦਾਅਵਾ ਕਰਦੀ ਸੀ। ਉਸਨੇ ਕਿਹਾ ਹੈਗਾ ਕਿ ਸ਼ਰਵੀ ਦੀ ਮੌਤ ਹੋ ਗਈ ਹੈ ਅਤੇ ਉਸ ਦੇ ਹਸਪਤਾਲ ਦੇ ਬਿੱਲਾਂ ਦਾ ਭੁਗਤਾਨ ਕਰਨਾ ਪਵੇਗਾ। ਦਿਨਾਜ਼ ਨੇ ਵੀ ਪੈਸੇ ਮੰਗੇ ਅਤੇ ਜਦੋਂ ਬਜ਼ੁਰਗ ਆਦਮੀ ਨੇ ਆਪਣੇ ਪੈਸੇ ਵਾਪਸ ਮੰਗੇ ਤਾਂ ਉਸਨੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਇਸ ਦੌਰਾਨ ਜੈਸਮੀਨ ਨਾਮ ਦੀ ਇੱਕ ਹੋਰ ਚੌਥੀ ਔਰਤ ਵੀ ਜੋ ਕਿ ਇਸ ਧੋਖਾਧੜੀ ਰੈਕੇਟ ਦੇ ਵਿੱਚ ਸ਼ਾਮਿਲ ਹੋ ਗਈ। ਇਹਨਾਂ ਚਾਰ ਔਰਤਾਂ ਨੇ ਮਿਲ ਕੇ ਬਜ਼ੁਰਗ ਆਦਮੀ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਜੋ ਕਿ ਫਸਾਇਆ ਅਤੇ ਉਸ ਤੋਂ ਪੈਸੇ ਵਸੂਲਦੀ ਰਹੀ। ਤਾਂ ਬਜ਼ੁਰਗ ਆਦਮੀ ਨੇ ਆਪਣੀ ਸਾਰੀ ਬਚਤ, ਆਪਣੀ ਜ਼ਿੰਦਗੀ ਦੀ ਸਾਰੀ ਬਚਤ ਗੁਆ ਦਿੱਤੀ। ਜਦੋਂ ਉਸ ਕੋਲ ਕੋਈ ਪੈਸਾ ਨਹੀਂ ਬਚਿਆ ਤਾਂ ਉਸਨੇ ਆਪਣੀ ਨੂੰਹ ਅਤੇ ਪੁੱਤਰ ਤੋਂ ਵੀ ਪੈਸੇ ਮੰਗੇ। ਆਖਰੀ ਵਾਰ ਜਦੋਂ ਉਸਨੇ ਆਪਣੇ ਪੁੱਤਰ ਤੋਂ 5 ਲੱਖ ਰੁਪਏ ਮੰਗੇ ਸਨ ਤਾਂ ਪੁੱਤਰ ਨੂੰ ਸ਼ੱਕ ਹੋਇਆ। ਜਦੋਂ ਉਸਨੇ ਸਖਤੀ ਦੇ ਨਾਲ ਪੁੱਛਿਆ ਤਾਂ ਬਜ਼ੁਰਗ ਆਦਮੀ ਨੇ ਸਾਰੀ ਸੱਚਾਈ ਦੱਸ ਦਿੱਤੀ। ਜਾਂਚ ਦੇ ਵਿੱਚ ਪਤਾ ਲੱਗਿਆ ਹੈਗਾ ਕਿ ਅਪ੍ਰੈਲ 2023 ਤੋਂ ਜਨਵਰੀ 2025 ਤੱਕ, ਯਾਨੀ ਕਿ ਲਗਭਗ 2 ਸਾਲਾਂ ਦੇ ਵਿੱਚ 300, ਦੱਸ ਦਈਏ ਕਿ 734 ਲੈਣ ਦੇਣ ਹੋਏ ਅਤੇ ਬਜ਼ੁਰਗ ਆਦਮੀ ਨੇ ਕੁੱਲ 8.7 ਕਰੋੜ ਰੁਪਏ ਗੁਆ ਦਿੱਤੇ। ਇਹ ਘਟਨਾ ਦਰਸਾਉਂਦੀ ਹੈ ਕਿ ਕਿਵੇਂ ਆਨਲਾਈਨ ਧੋਖੇਬਾਜ਼ ਆਸਾਨੀ ਦੇ ਨਾਲ ਮਾਸੂਮ ਅਤੇ ਇਕੱਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ। ਤੁਸੀਂ ਵੀ ਸਤਰਕ ਰਹੋ। ਸਾਡੀ ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਅਹਿਮ ਹੈਗੀ ਹੈ, ਜ਼ਰੂਰੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਡਿਜੀਟਲ ਨੈਟਵਰਕ ਹੈਗਾ ਤੇ ਧੋਖਾਧੜੀ ਦੇ ਮਾਮਲੇ ਵੀ ਲਗਾਤਾਰ ਵੱਧ ਰਹੇ ਨੇ। ਜੇਕਰ ਤੁਹਾਨੂੰ ਵੀ ਅਜਿਹਾ ਕੋਈ ਫੋਨ ਆਉਂਦਾ ਹੈ, ਜੇਕਰ ਤੁਹਾਡੇ ਨਾਲ ਵੀ ਅਜਿਹੀ ਕੋਈ ਗੱਲਬਾਤ ਹੁੰਦੀ ਹੈ ਤਾਂ ਬਿਲਕੁਲ ਤੁਸੀਂ ਸਤਰਕ ਰਹੋ, ਸਾਵਧਾਨ ਰਹੋ, ਕਿਤੇ ਇਹ ਕਹਾਵਤ ਜਾਂ ਫਿਰ ਇਹ ਕਹਾਣੀ ਹੈ ਫਿਰ ਇਹ ਘਟਨਾ ਤੁਹਾਡੇ ਨਾਲ ਵੀ ਨਾ ਵਾਪਰ ਜਾਵੇ।